ਆਸਟ੍ਰੇਲੀਆਈ ਖਿਡਾਰੀ ਡੇਵਿਡ ਵਾਰਨਰ ਨੇ IPL 8 'ਚ ਜੰਮ ਕੇ ਧਮਾਲ ਮਚਾਇਆ। IPL 9 'ਚ ਵੀ ਵਾਰਨਰ ਨੇ ਆਪਣਾ ਧਮਾਕਾ ਜਾਰੀ ਰੱਖਦਿਆਂ 3 ਮੈਚਾਂ 'ਚ 2 ਅਰਧ ਸੈਂਕੜੇ ਜੜ ਦਿੱਤੇ ਨੇ। ਸੋਮਵਾਰ ਦੇ ਮੈਚ 'ਚ ਵਾਰਨਰ ਨੇ 59 ਗੇਂਦਾਂ ਤੇ 90 ਦੌੜਾਂ ਦੀ ਨਾਬਾਦ ਪਾਰੀ ਖੇਡ ਹੈਦਰਾਬਾਦ ਦੀ ਜਿੱਤ 'ਚ ਖਾਸ ਯੋਗਦਾਨ ਪਾਇਆ। ਵਾਰਨਰ ਨੇ ਇਸ ਸੀਜ਼ਨ 'ਚ 3 ਮੈਚਾਂ 'ਚ 2 ਅਰਧ ਸੈਂਕੜੇ ਜੜਦੇ ਹੋਏ ਕੁੱਲ 161 ਦੌੜਾਂ ਬਣਾਈਆਂ ਹਨ। ਵਾਰਨਰ ਦਾ ਔਸਤ 80.50 ਦਾ ਹੈ ਅਤੇ ਉਸ ਦਾ ਸਟ੍ਰਾਈਕ ਰੇਟ ਹੈ 167.70 ਦਾ। ਵਾਰਨਰ ਨੇ IPL 8 'ਚ ਵੀ ਹੈਦਰਾਬਾਦ ਲਈ ਲਗਾਤਾਰ ਦਮਦਾਰ ਖੇਡ ਵਿਖਾਇਆ ਸੀ ਅਤੇ ਟੀਮ ਨੇ ਜੋ ਕੁਝ ਮੁਕਾਬਲੇ ਜਿੱਤੇ ਉਸ 'ਚ ਵਾਰਨਰ ਦਾ ਵੱਡਾ ਯੋਗਦਾਨ ਰਿਹਾ। ਮੈਦਾਨ ਤੇ ਚੌਕੇ ਛੱਕੇ ਬਰਸਾਉਂਦੇ ਵਾਰਨਰ ਨੂੰ ਰੋਕਣਾ ਗੇਂਦਬਾਜ਼ਾਂ ਲਈ ਬੇਹੱਦ ਮੁਸ਼ਕਿਲ ਸਾਬਿਤ ਹੋਇਆ। ਪਰ ਕੀ ਤੁਸੀਂ ਜਾਣਦੇ ਹੋ ਕਿ ਵਾਰਨਰ ਦੀ ਕਾਮਯਾਬੀ ਦਾ ਰਾਜ਼ ਕੀ ਹੈ? ਵਾਰਨਰ ਦੀ ਧਮਾਕੇਦਾਰ ਫਾਰਮ ਦਾ ਰਾਜ਼ ਹੈ ਉਸ ਦੀ ਪਤਨੀ ਕੈਂਡਿਸ। ਆਸਟ੍ਰੇਲੀਆਈ ਟੀਮ ਦੇ ਸਲਾਮੀ ਬੱਲੇਬਾਜ਼ ਡੇਵਿਡ ਵਾਰਨਰ ਨੇ IPL 8 ਤੋਂ ਠੀਕ ਪਹਿਲਾਂ ਵਿਆਹ ਕਰਵਾਇਆ ਸੀ। ਡੇਵਿਡ ਵਾਰਨਰ ਨੇ ਇੱਕ ਪ੍ਰਾਈਵੇਟ ਸੈਰੇਮਨੀ ਦੌਰਾਨ ਕੈਂਡਿਸ ਨਾਲ ਵਿਆਹ ਰਚਾਇਆ। ਵਿਸ਼ਵ ਵਿਜੇਤਾ ਟੀਮ ਦੇ ਸਲਾਮੀ ਬੱਲੇਬਾਜ਼ ਨੂੰ ਕੈਂਡਿਸ ਫਲਜ਼ਾਨੋ ਨੇ ਕਲੀਨ ਬੋਲਡ ਕਰ ਦਿੱਤਾ ਸੀ। ਵਾਰਨਰ ਦੇ ਵਿਆਹ 'ਚ ਜ਼ਿਆਦਾ ਲੋਕ ਸ਼ਾਮਲ ਨਹੀਂ ਸੀ ਅਤੇ ਦੋਨਾਂ ਨੇ ਗੁਪਚੁਪ ਤਰੀਕੇ ਨਾਲ ਵਿਆਹ ਕਰਵਾਇਆ ਅਤੇ ਇਸ ਦੀ ਜਾਣਕਾਰੀ ਟਵਿੱਟਰ ਤੇ ਆਪਣੇ ਫੈਨਸ ਨਾਲ ਸਾਂਝੀ ਕੀਤੀ। ਵਾਰਨਰ ਨੇ IPL 8 ਤੋਂ ਠੀਕ ਪਹਿਲਾਂ ਟਵੀਟ ਕਰਕੇ ਕਿਹਾ ਸੀ ਕਿ ਉਹ IPL ਲਈ ਤਿਆਰ ਹੈ। ਵਾਰਨਰ ਦੇ ਇਸ ਟਵੀਟ ਤੋਂ ਹੀ ਵਿਰੋਧੀ ਟੀਮਾਂ ਨੂੰ ਹੁਸ਼ਿਆਰ ਹੋ ਜਾਣਾ ਚਾਹੀਦਾ ਸੀ, ਕਿਉਂਕਿ ਵਾਰਨਰ ਪਹਿਲਾਂ ਹੀ ਇਸ਼ਾਰਾ ਕਰ ਚੁੱਕਿਆ ਸੀ ਕਿ ਇਸ ਵਾਰ IPL 'ਚ ਉਹ ਧਮਾਕਾ ਕਰਨ ਵਾਲਾ ਹੈ। ਵਾਰਨਰ ਜਿੰਨਾ ਸਮਾਂ ਮੈਦਾਨ 'ਚ ਆਪਣੇ ਬੱਲੇ ਨਾਲ ਬਿਤਾਉਣਾ ਪਸੰਦ ਕਰਦਾ ਹੈ, ਉਨਾ ਹੀ ਉਹ ਮੈਦਾਨ ਦੇ ਬਾਹਰ ਆਪਣੀ ਬੱਚੀਆਂ ਨਾਲ ਸਮਾਂ ਬਿਤਾਉਣਾ ਪਸੰਦ ਕਰਦਾ ਹੈ। ਕੈਂਡਿਸ ਤੋਂ ਵਾਰਨਰ ਨੂੰ 2 ਬੱਚੀਆਂ ਮਿਲੀਆਂ ਨੇ। ਇੱਕ ਗੱਲ ਸਾਫ਼ ਹੈ ਕਿ ਕੈਂਡਿਸ ਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਵਾਰਨਰ ਦਾ ਬੱਲਾ ਅੱਗ ਉਗਲ ਰਿਹਾ ਹੈ ਅਤੇ ਵਾਰਨਰ ਤੇ IPL 8 'ਚ ਕਾਬੂ ਪਾਉਣਾ ਗੇਂਦਬਾਜ਼ਾਂ ਲਈ ਮੁਸ਼ਕਿਲ ਸਾਬਿਤ ਹੋਇਆ ਸੀ ਤੇ ਹੁਣ IPL 9 'ਚ ਵੀ ਵਾਰਨਰ ਗੇਂਦਬਾਜ਼ਾਂ ਨੂੰ ਖੂਬ ਪਰੇਸ਼ਾਨ ਕਰ ਰਿਹਾ ਹੈ।